ਹਾਂਜੀ ਸਤਿ ਸ੍ਰੀ ਅਕਾਲ ਜੀ ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੀ ਸ੍ਰੀ ਟੀਵੀ ਮਹਿੰਦਰ ਸਿੰਘ ਕਰਾਇਆ ਜਿੱਥੇ ਅੱਜ ਸਵੇਰੇ ਦਿਨ ਚੜ੍ਹਦੇ ਆ ਇੱਕ ਬੜੀ ਦੁਖਦਾਈ ਖਬਰ ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਦੀਨਾ ਨਗਰ ਅਦੀਨਪਿੰਦੇ ਪਿੰਡ ਕੁੱਥੀ ਵਿਖੇ ਵਾਪਰੀ ਆ ਜਾਣਕਾਰੀ ਅਨੁਸਾਰ ਪਿਛਲੇ ਕਰੀਬ ਲੰਮੇ ਸਮੇਂ ਤੋਂ ਇੱਕ ਪਰਿਵਾਰ ਦਾ ਆਪਸ ਵਿੱਚ ਜਿਹੜਾ ਸੀ ਇੱਕ ਮੀਆਂ ਬੀਵੀ ਦਾ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਸੀ ਔਰ ਜਿਹੜੀ ਲੜਕੀ ਸੀ ਉਹ ਆਪਣੇ ਮਾਪਿਓ ਕੋ ਪਿੰਡ ਕੁੱਥੀ ਵਿਖੇ ਰਹਿ ਰਹੀ ਸੀ ਔਰ ਸਵੇਰੇ ਇੱਕ ਸਾਬਕਾ ਫੌਜੀ ਜੋ ਬਾਦ ਵਿੱਚ ਬਸਪੂ ਜੇਲ੍ਹ ਵਿੱਚ ਨੌਕਰੀ ਕਰਦਾ ਸੀ ਉਸ ਵੱਲੋਂ ਸਵੇਰੇ ਕਰੀਬ 3:30 ਵਜੇ ਆ ਕੇ ਪਿੰਡ ਕੁੱਤੀ ਵਿਖੇ ਜਿਹੜੀ ਆਪਣੀ ਵਾਈਫ ਔਰ ਆਪਣੀ ਸੱਸ ਨੂੰ ਜਿਹੜੇ ਆ ਗੋਲੀਆਂ ਮਾਰ ਕੇ ਉਹਨਾਂ ਦੋਨਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ ਜਾਣਕਾਰੀ ਅਨੁਸਾਰ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਸ ਵਿੱਚ ਜਿਹੜਾ ਲੜਾਈ ਝਗੜਾ ਚੱਲਦਾ ਸੀ ਔਰ ਲੜਕੀ ਜਿਹੜੀ ਆਪਣੇ ਮਾਪਿਆਂ ਕੋਲ ਰਹਿ ਰਹੀ ਸੀ ਔਰ ਦੋਨੇ ਹੀ ਮਾਵਾਂ ਈਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਹੋਈਆਂ ਸੀ ਔਰ ਸਵੇਰੇ ਉਹਨਾਂ ਤੜਕੇ 3:30 ਵਜੇ ਆ ਕੇ ਜਿਹੜੇ ਆ ਅੰਨੇ ਵਾਂਗ ਗੋਲੀਆਂ ਚਲਾ ਕੇ ਦੋਨਾਂ ਦਾ ਹੀ ਕਤਲ ਕਰ ਦਿੱਤਾ ਗਿਆ ਹੈ ਉਧਰ ਪਰੋਸਜੋਗ ਸੂਤਰਾਂ ਤੋਂ ਵੀ ਜਾਣਕਾਰੀ ਮਿਲੀ ਹੈ ਕਿ ਕਤਲ ਕਰਨ ਤੋਂ ਬਾਅਦ ਜਿਹੜਾ ਗੁਰਦਾਸਪੁਰ ਵਿਖੇ ਜਿਹੜਾ ਸਾਬਕਾ ਫੌਜੀ ਸੀ ਉਹ ਫਰਾਰ ਹੋ ਗਿਆ ਔਰ ਉਸ ਵੱਲੋਂ ਆਪਣੇ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਵੀ ਹਟੈਕ ਕਰ ਲਈ ਗਈ ਹੈ ਔਰ ਇਸ ਮੌਕੇ ਅਸੀਂ ਮੌਜੂਦ ਹਾਂ ਪਿੰਡ ਕੁਤਕੀ ਵਿਖੇ ਜਿੱਥੇ ਪਰਿਵਾਰ ਵੱਲੋਂ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ ਹੈ ਔਰ ਪਰਿਵਾਰ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਜਿਹੜੇ ਆ ਅੰਨ੍ਹੇ ਤੋੜਾ ਕੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ ਮੈਂ ਕੈਮਰਾਮੈਨ ਕਹਿੰਦਾ ਨਿਸ਼ਾਨ ਵੀ ਦੱਸੇ ਜਾਣ ਜਿੱਥੇ ਪੁਲਿਸ ਵੱਲ ਦੇ ਮੌਕੇ ਤੇ ਸਾਰੇ ਗੋਲੀਆਂ ਦੇ ਨਿਸ਼ਾਨ ਜਿਹੜੇ ਪਏ ਆ ਉਹ ਤੋਂ ਲੋ ਜਿਹੜੀ ਆ ਵਾਰਦਾਤ ਜਿਹੜੀ ਕਾਫੀ ਵੱਢੀ ਦਿੱਤੀ ਗਈ ਆ ਵਾਰਦਾਤ ਤੋਂ ਕਾਫੀ ਵੱਡਾ ਇਗਜ਼ਾਮ ਦਿੱਤਾ ਗਿਆ ਔਰ ਅੰਦਰ ਵੇਖਿਆ ਜਾਵੇ ਤਾਂ ਕਾਫੀ ਜਿਹੜਾ ਖੂਨ ਖਰਬਾ ਹੋਇਆ ਪਿਆ ਆ ਇਸ ਮੌਕੇ ਮੇਰੇ ਨਾਲ ਪਰਿਵਾਰ ਦੇ ਮੈਂਬਰ ਮੌਜੂਦ ਨੇ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕਰਨ ਲਈ ਕੀ ਸਾਰੀ ਘਟਨਾ ਔਰ ਕਿਵੇਂ ਕਿੰਨੇ ਵਜੇ ਵਾਪਰੀ ਸ਼ਾਂਜੀ ਕੀ ਨਾਲ ਜੀ ਆਪਣਾ ਹਰਬਰਾ ਸਿੰਘ ਜੀ ਕੀ ਸਾਰੀਆਂ ਘਟਨਾਵਾਂ ਵਕੀਏ ਜੀ ਤੇ ਵਾਪਰੀ ਉਸੇ ਸਵੇਰ ਦਿਗਾਣੀ ਤੇ ਕੋਤਲ ਵਾਲੇ ਦੇ 25 ਮਿੰਟ ਦਾ ਚੱਪੀਓ ਦਾ ਟਾਈਮ ਸੀਗਾ ਜੀ ਕਹਿੰਦੇ ਉਦੋਂ ਫਾਇਰ ਵੀ ਆ ਗਈ ਆ ਜੀ ਜਿਹੜੇ ਲੱਗਿਆ ਮੇਰਾ ਘਰ ਵੀ ਬੋਟਾ ਜੋਗਨ ਕੀ ਇੱਕ ਦੂਰ ਆ ਜਿਹੜਾ ਲੱਗੀ ਗਵਾੜੀ ਉਹ ਇਕੱਠੇ ਹੋ ਗਿਆ ਕਰੇ ਜੀ ਨਾਰਕ ਤੋਂ ਆਇਆ ਜਿਹੜਾ ਬੰਦਾ ਗੋਲੀ ਚਾਉਣ ਵਾਲਾ ਉਹ ਰਾਜ ਦੇ ਵਿੱਚੋਂ ਆਇਆ ਜੀ ਨਾਰਕ ਅੱਜ ਚਲ ਗਿਆ ਥੋੜਾ ਅਸੀਂ ਆਣ ਕੇ ਦੇਖਿਆ ਅੰਦਰੋਂ ਗੇਟ ਬੰਦ ਸੀਗਾ ਅੱਛਾ ਜੀ ਆਈ ਆਪੇ ਭੁਜਾਈ ਦੀ ਮੂੰਹ ਆਪਣੀ ਕੁਝ ਠੀਜੀ ਨੂੰ ਵਾਜਾ ਮਾਰੀ ਜੀ ਜੀ ਉਹਨਾਂ ਦਾ ਨਾਲ ਇੱਕ ਵਾਜਾ ਮਾਰਿਆ ਕੋਈ ਨਹੀਂ ਬੋਲਿਆ ਜੀ ਅੰਦਰ ਸੁਣਖਾਣੀ ਦਾ ਐਂ ਜੋ ਤੁਮ ਜੰਮ ਜੀ ਮਾੜਾ ਯੋਰ ਲੈ ਬਸ ਬੈਂਕ ਨਾਲ ਗੱਲਬਾਤ ਕੀਤੀ ਵੀ ਪੁਲਿਸ ਨੂੰ ਫੋਨ ਕਰੋ ਨਹੀਂ ਗੇੜ ਖੋਲੀਏ ਮਾੜਾ ਕਬ ਤੂੰ ਦਰਵਾਜ਼ਾ ਖੋਲ ਲੋ ਨਹੀਂ ਕਬ 12 ਕੋੜੀ ਲਿਆ ਆ ਗਏ ਕੰਦ ਧੱਪ ਗਏ ਅੰਦਰੋਂ ਗੇੜਾ ਤਾ ਵੀ ਜੰਦਾ ਤੋੜਿਆ ਜੀ ਜੰਦਾ ਤੋੜ ਕੇ ਅੰਦਰ ਆਈ ਲੋਬ ਦਰਵਾਜ਼ੇ ਖੜੇ ਆਇਆ ਲੋਬੀ ਦੇ ਬੂਹੇ ਸਾਹਮਣੇ ਜਿਹੜਾ ਦੇਖਿਆ ਜਾਣਾ ਨੋਆ ਗੇੜ ਬੜੀਆਂ ਪੂਨ ਲਾਤ ਪਈਆਂ ਸੀ ਜੀ ਹੈਗੇ ਨਾ ਤੇ ਮੋਬਾਈਲ ਥੱਲੇ ਡੇਗੇ ਵੀ ਨਾਲ ਸੀ ਜੀ ਹਾਂਜੀ ਉਦੋਂ ਬਾਅਦ ਫਿਰ ਆਈ ਉਹਨਾਂ ਨੂੰ ਨੋ ਕੋਡਮਿਸ਼ਨ ਹੀ ਪਈ ਵੀ ਜਮਾਇਰ ਦਰਵਾਜ਼ਾ ਤੋੜਤੀਏ ਫਿਰ ਆ ਗਿਆ ਦਰਵਾਜ਼ਾ ਤੋੜ ਕੇ ਫਿਰ ਐਂ ਜਿਹੜੀ ਘਟਨਾ ਵਾ ਜੇ ਗੱਲ ਕੀਤੀ ਜਾਵੇ ਤਾਂ ਕੱਲਾ ਹੀ ਫੌਜੀ ਜਿਹੜਾ ਆਇਆ ਸੀ ਉਹ ਕੋਈ ਹੋਰ ਵੀ ਉਹਦੇ ਨਾਲ ਸੀ ਉਹ ਅੰਦਰ ਜਿਹੜਾ ਆ ਕੇ ਕਿਦਾਂ ਇੱਕ ਟ੍ਰਾਂਸਰ ਆਜਾਮ ਦਿੱਤਾ ਕਿਦਾ ਕੋਈ ਪਤਨ ਲੱਗਦਾ ਜਿਵੇਂ ਕੰਟ ਆ ਕੇ ਵੜਿਆ ਜਾਂ ਗੇਟ ਆ ਕੇ ਵੜਿਆ ਜੀ ਹਾਂ ਜਿਹੜਾ ਸੀਸੀਟੀ ਵੀਟੇ ਜਾਂਦੀ ਆ ਉਹ ਦੇਖਾ ਜ਼ਰੂਰਾ ਜੇ ਸਾਡੇ ਕੋਲ ਸੀਸੀਟੀਵੀ ਕੈਮਰਾ ਲੱਗਦਾ ਹੱਥ ਜਾਂਦਾ ਹੱਥ ਤੋਂ ਖਿੱਚਦਾ ਉਹ ਕਾਰ ਬਾਹਰ ਪਿਆ ਗਲੀ ਚ ਪਿਆ ਅੱਛਾ ਜੀ ਉਹਦੇ ਬਾਅਦ ਜਦੋਂ ਸਿਰਫ ਫਾਇਰ ਹੁੰਦਾ ਵੀ ਇਹਦਾ ਉਹ ਤੋਂ ਬਾਅਦ ਹੀ ਲਾਈਟ ਆਉਂ ਕੱਟ ਗਈ ਕਿੰਨੇ ਫਾਇਦੇ ਦੀ ਜਿਹੜੀ ਆਵਾਜ਼ ਸੁਣੀ ਸੁਣਾਈ ਗਈ ਇੱਥੋਂ ਕਿ ਸੁਣਾਈ ਦਿੱਤੋ ਕਾਹੀ ਇਹ ਕਿ ਸੁਣਾਈ ਹੋਏ ਕਿ ਫਾਇਰ ਆਇਆ ਕਿ ਤਰ੍ਹਾਂ ਹੋਇਆ ਪਰ ਲੇਕਿਨ ਬਾਹਰ ਪੁਲਿਸ ਨੇ ਕਵਰ ਕੀਤਾ ਇੱਕ ਇਹ ਆਠ ਨੌ ਤੇ ਰੇ ਜੀ ਅਸੀਂ ਜਗ੍ਹਾ ਹੋ ਰਹੀਆਂ ਨੌ ਹੋ ਰਹੀਆਂ ਹੈ ਅਸੀਂ ਜਿਹੜੀ ਉਹਨਾਂ ਸਮੂਹ ਕੇ ਜਿਹੜੇ ਕਾਰਨ ਨੂੰ ਕਾਰਨ ਕੀ ਇਹ ਤੇ ਮਗਰ ਦੱਸਿਆ ਜਾ ਰਿਹਾ ਕਾਰਨ ਕੀ ਨਾਲ ਸਾਰਾ ਬਹੁਤ ਸਾਫ਼ ਦਿੱਤੀ ਮੇਰੇ ਬਤਾ ਦੀ ਇਹ ਆਇਆ ਹੈ ਜੀ ਜੀ ਇਹ ਪ੍ਰਣਾਲੀ ਤਾਂ ਬੜੋ ਗਈ ਸੀ ਕਿਹੜੇ ਸੰਚਿਆ ਹੋਏ ਸੀ ਇਹਨਾਂ ਦੇ ਨਾਲ 17 ਗਿਆ ਹੋਏ ਜੀ ਜੀ ਹਾਂਜੀ ਤੇ ਦੀ ਉਹਨਾਂ ਹਰਮਨ ਜਾਂਦੀ ਜਿਹੜਾ ਕੋਰਟੀ ਸੀ ਕਿਤਾ ਖਰਾਬੇ ਦਾ ਸਭ ਨਿੱਖਾ ਚੇ ਰੱਖਿਆ ਤੇ ਇਹ ਕਨ ਕੋਰਟ ਗਿਆ ਵੀ ਨਾਲ ਨਾ ਖੱਟ ਜਾਣਾ ਤੇ ਨਾਮ ਇਹਨਾਂ ਨੂੰ ਰੱਖਣਾ ਜੀ ਉਹ ਮਾਰਨ ਕਰਦੇ ਜੀ ਜੇ ਧੰਗ ਨਾਲ ਇਹਨਾਂ ਨੂੰ ਚੀਕਾ ਕਰਾ ਲੰਦੋਂ ਤੱਕ ਮਾਰ ਦੇਣਾ ਇਹ ਕਰ ਦੇਣਾ ਇਹ ਦੋਨੇ ਮਾਮਾ ਦੀ ਇਹਨੇ ਘਰ ਵਿੱਚ ਕੱਲੀ ਸੀ ਰਾਤ ਕੱਲੀ ਰਾਤ ਕੱਲੀ ਰਹਿੰਦੀ ਹੈ ਹਾਂ ਕੱਲੀ ਰਹਿੰਦੀ ਹੈ ਬਾਕੀ ਪਰਿਵਾਰਕ ਮੈਂਬਰ ਜਿਹੜੇ ਆ ਬਾਕੀ ਪਰਿਵਾਰਕ ਮੈਂਬਰ ਜੋ ਬਾਕੀ ਇੱਕ ਬੇਗ ਇਹਨਾਂ ਉਹ ਡੈਡੀ ਸੀਗਾ ਇਨਸਪੈਕਟਰ ਕੋਲ ਸੀ ਜੀ ਉਹ 2008 ਦਾ ਡਾਕਟਰ ਬਣ ਚੁੱਕੀ ਜੀ ਉਹਦੇ ਪਲੋਟੀ ਬੇਸਿਕ ਦਾ ਬੇਟੇ ਦੀ ਡਾਕੂਮੈਂਟ ਜੀ ਉਹ ਕੌਂਟੈਂਟ ਦਾ ਕੌਂਟੈਂਟ ਡੈਡੀ ਹਰ ਸੀ ਜੀ ਜੀ ਕੋਈ ਮਤਲਬ ਉਹ 3-7 ਦਿਨ ਉਹ ਬੈਠੂਗੀ ਸਿਰ ਬੋਦੀ ਉਹ ਇੱਕ ਚੱਕਰ ਲੈ ਦੇਫੂਗੀ ਹਾਂ ਉਹਦੇ ਪਲੋਟੀ ਬੈਸਿਕ ਮਤਲਬ ਇਹ ਨਹੀਂ ਨੋਨ ਆਫਲੀਡਰ ਦਿਨ ਅਸਲ ਨੋਨ ਆਫਲੀਡਰ ਹਾਂ ਜਿਹੜੀ ਨੋ ਨੌਕਰੀ ਕਰਦੇ ਨੇ ਨੌਕਰੀ ਕਰਦੇ ਪਰ ਹੁਣ ਆਈ ਗੰਗਨਾ ਉਹ ਦੋਸਤ ਇੱਕ ਲੱਭਦੇ ਤੇ ਕੁਝ ਮੌਕੇ ਤੇ ਪਹੁੰਚੀ ਕੁਝ ਮੌਕੇ ਪਹੁੰਚੀ ਆ ਸਿੱਧਾ ਬਹਿੰਦਾ ਕੁਝ ਥੋੜੀ ਜਿਹਾ ਮੱਟੀ ਪੁੱਛਾਂਗੇ ਠੀਕ ਹੈ ਜੀ ਤੇ ਹੁਣ ਜਿਹੜੇ ਗੜਬੜੀ ਨੇ ਇਸ ਮੌਕੇ ਕਿੱਥੇ ਗੜਬੜੀ ਸਿਰਲਖ ਤੋਂ ਦਾਪੇ ਲੱਗ ਕੇ ਬੋਸਣਾ ਜੀ ਜਿ세 ਜਾਰਾ ਵੀ ਉਹ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਆਤਮ ਹੱਤਿਆ ਕਰ ਲਈ ਬਿਲਕੁਲ ਸੁਣਿਆ ਤੁਹਾਨੂੰ ਆਪਣੇ ਆਪ ਦਿਖਾਉਣਾ ਉਮਰ ਉਹ ਲੋਕ ਬੀਤ ਗਈ ਉਹ ਆਪਣੇ ਗਲਜ਼ਾਬ ਜਿਹੜਾ ਉਹਦਾ ਦਾਸਮੋਦਰੀ ਚ ਪੜਿਆ ਹੋਇਆ ਸੀ ਤੇ ਉਹ ਵਿਵਾਦ ਜੇ ਨ ਕੋਈ ਨਾ ਉਹ ਬੀਤਾ ਤੇ ਲਗਾਤਾਰ ਜਨ ਆਪਣੇ ਨੂੰ ਸਿਸਟ ਕਰਦੇ ਕਿੱਥੋਂ ਰਹਿਣਾ ਉਹ ਸੀ ਜਿਹੜਾ ਇਹ ਦਾਦੀਆਂ ਤੋਂ ਜਾਣਪੜ ਪਿੰਡਾਂ ਜੀ ਜਿਹਨਾਂ ਦਾ ਘਰ ਕਿ ਜੀ ਆਹ ਜਨ ਨੂੰ ਜਾਣਪੜ ਪਿੰਡਾਂ ਦੇ ਨਾਲ ਇੱਕ ਵਕਤ ਮੈਨਾਂ ਕੱਢ ਲਿਆ ਜੀ ਉਹਨਾਂ ਵਾਂਗ ਜਨਾਂ ਦਾ ਮਾਈਦਾ ਤੇ ਦੇਖਣੇ ਦਾ ਜਨ ਤੋਂ ਪਿੰਡ ਸੀ ਤੇ ਬੱਚਾ ਕੋਈ ਨਹੀਂ ਸੀ ਇਹਨਾਂ ਦਾ ਬੱਚਾ ਨਹੀਂ ਕੋਈ ਨਾ ਕਹਿੰਦੇ ਤੇ ਵਿਆਹ ਦਾ ਬੱਚਾ ਕੋਈ ਨਾ ਹੋਊਗਾ ਅੱਛਾ ਜੀ ਮੈਂ ਕੀ ਮੰਗ ਕਰਦੇ ਹੁਣ ਬੱਚੇ ਤੋਂ ਜਤੂ ਵਰਸ ਨੂੰ ਮੰਗਾ ਕੇ ਨਹੀਂ ਸਾਨੂੰ ਸਾਬ ਹੋਇਆ ਹੈ ਸੱਤ ਤੋਂ ਸੱਤ ਲਾਵੇ ਦਿੱਤੀਏ ਪ੍ਰੈਸ ਵਿੱਚੋਂ ਇਹ ਸਰਦਾਰ ਦੇ ਮੁੱਠੋਂ ਕੀ ਬਣਨਾ ਹੈ ਇਹ ਕਿ ਕਿਸਨ ਦਾ ਵੀ ਕਿਤਾ ਚੋਕੇ ਲੱਗੇ ਇੱਕ ਬੰਦਾ ਕਸ ਕੋ ਚੋਕੇ ਕਹਿੰਦੇ ਕੋਈ ਸ਼ੰਗਰ ਦਿਓ ਤਾਂ ਚੋਕੇ ਆ ਜਿਹਨੂੰ ਚੋਕੇ ਚੋਈ ਚੋਕੇ ਆ ਇਹ ਕਿ ਸਰ ਗੁੱਸੇ ਸੁਤਰਵਾਨਾ ਭਾਗ ਤਿੰਨੇ ਕਿਸਨ ਦਾ ਵੀ ਕਾਲੀ ਬਾਰਾ ਜੋਰੀ ਕੀਤੀ ਠੀਕ ਹੈ ਜੀ ਤੇ ਬੰਦਾ 21 ਸਤਾਰਿ ਮੈਂ ਆ ਕੋ ਮੜਿਆ ਕਿ ਲਗਦਾ ਸਾਰਾ ਦਾਤੀ ਚਸ਼ਟਰੀ ਦੀ ਜਰੂਰ ਆ ਜਰਾ ਸੀਸੀਟੀਵੀ ਵੇਚਾ ਕੱਲਾ ਹੀ ਆ ਦੇਖਦਾ ਹੈ ਕਾਹਦੇ ਦਾ ਹੈ ਦੇਖਣ ਕੋਈ ਨਹੀਂ ਵੇਖਿਆ ਬਾਹਰ ਕੇ ਬੈਕਪੂ ਮੋਹ ਲਗਦਾ ਕੋਈ ਨਹੀਂ ਕਰੀ ਬਾਤ ਬਾਤ ਦੂਰੀ ਇੱਥੇ ਕੋਈ ਜਗ੍ਹਾ ਨਹੀਂ ਸਿਸਟਮ ਨਹੀਂ ਕੰਮ ਕਰੀ ਇਹ ਸਾਨੂੰ ਮੇਰਾ ਪਰਿਵਾਰਿਕ ਮੈਂਬਰ ਜਿਨ੍ਹਾਂ ਵੱਲੋਂ ਸਾਰੀ ਇਹ ਕਹਾਣੀ ਦੱਸੀ ਗਈ ਹੈ ਵੀ ਇਹ ਕੱਲਾ ਜਿਹੜਾ ਔਰ ਕੱਲੇ ਨੇ ਆ ਕੇ ਜਿਹੜੀ ਆ 147 ਜਿਹੜਾ ਵਾ ਖਿਆਰ ਦੇ ਨਾਲ ਅੰਨੇ ਵਾਂਗ ਜਿਹੜੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਆ ਔਰ ਉਸ ਵੱਲੋਂ ਜਿਹੜਿਆ ਮੌਕੇ ਤੇ ਹੀ ਘਰ ਵਿੱਚ ਜਿਹੜੀ ਵਾਈਫ ਉਸ ਦੀ ਜਿਸ ਨਾਲ ਉਹਦਾ ਕੇਸ ਚੱਲਦਾ ਪਿਆ ਸੀ ਔਰ ਉਹਦੀ ਸੱਸ ਜਿਹੜੀ ਸੀ ਦੋਨੇ ਮੰਜੂਰੀ ਸੀ ਦੋਨਾਂ ਨੂੰ ਜਿਹੜਾ ਮੌਤੇ ਘਾਟ ਅਤਾ ਦਿੱਤਾ ਕਿਉਂਕਿ ਜਿਹੜੇ ਉਸ ਦੇ ਜਿਹੜੇ ਬਾਕੀ ਪਰਿਵਾਰ ਮੈਂਬਰ ਸੀ ਉਹ ਜਿਹੜਾ ਲੜਕੀ ਦੀ ਜਿਸ ਨਾਲ ਦੀ ਸਾਦੀ ਹੋਈ ਸੀ ਉਸ ਦਾ ਪ੍ਰਵਾਹ ਜਿਹੜਾ ਪਿਤਾ ਸੀ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਪ੍ਰਵਾਹ ਪ੍ਰਵਾਹ ਜਿਹੜਾ ਉਸ ਦੀ ਵੀ ਮੌਤ ਹੋ ਚੁੱਕੀ ਸੀ ਅਤੇ ਦੋਨੇ ਨਮਾਵਾਤ ਹੀ ਐ ਜਿਹੜੇ ਘਰ ਵਿੱਚ ਰਹਿੰਦੇ ਸੀ ਅਤੇ ਇਹਨਾਂ ਦਾ ਬੱਚਾ ਕੋਈ ਨਹੀਂ ਸੀ ਮੈਂ ਕੈਮਰਾਮੈਨ ਕਹਿੰਦਾ ਪਹਿਲਾਂ ਬਿਲਕੁਲ ਤਸਵੀਰਾਂ ਵਿਖਾਈਆਂ ਜਾਂ ਇਸ ਮੋਕੇ ਬਿਲਕੁਲ ਅਸੀਂ ਘਰ ਵਿੱਚ ਮੌਜੂਦ ਆ ਦੇਖਿਆ ਜਦੋਂ ਦਾ ਘਰ ਵਿੱਚ ਜਿਹੜਾ ਵਾ ਕਾਫੀ ਕਾਫੀ ਜਿਹੜੀ ਆ ਜਦੋਂ ਦਾ ਤਾਇਪ ਕਰਕੇ ਉਹਨਾਂ ਕੋਲੋਂ ਜਿਹੜਾ ਦਰਵਾਜ਼ਾ ਤੋੜ ਕੇ ਜਿਹੜਾ ਬਾਹਰ ਕੱਢਿਆ ਜਾਂ ਪਰ ਕਰੀਬ ਜਿਹੜੇ ਆ 8 ਤੋਂ 9 라운ਡ ਜਿਹੜੇ ਦੱਸੇ ਜਾ ਰਹੇ ਆ ਵੀ 8 ਤੋਂ 9 라운ਡ ਜਿਹੜੇ ਆ ਉਸ ਵੱਲੋਂ ਚਲਾਇਆ ਗਿਆ 1647 ਦੇ ਔਰ ਜਿਹੜੇ ਇੱਕ 라운ਡ ਜਿਹੜਾ ਬਿਲਕੁਲ ਖਾਲੀ ਮਿਲਿਆ ਔਰ ਬਾਕੀ 라운ਡ ਜਿਹੜੇ ਆ ਉਸ ਵੱਲੋਂ ਚਲਾ ਕੇ ਇਹਨਾਂ ਨੂੰ ਮੌਤੇ ਘਾਟ ਉਤਾਰੇ ਗਿਆ ਇਸ ਮੁਕ ਜਿਹੜਾ ਪਰਿਵਾਰਿਕ ਮੈਂਬਰ ਉਸ ਦਾ ਰੋ ਰੋ ਕੇ ਬੁਰਾ ਹਾਲ ਆ ਆ ਪਰਿਵਾਰਿਕ ਮੈਂਬਰ ਵੱਲੋਂ ਜਿਹੜਾ ਇਹੋ ਦੱਸਿਆ ਜਾ ਰਿਹਾ ਹੈ ਕਿ ਬਹੁਤ ਵੱਡੀ ਦੋਕ ਡੈਕ ਰਜੋ ਉਸੋ ਲੋ ਜਿਹੜਾ ਥਿਆਦਾ ਉਹ ਵੀ ਕਿੱਦੋ ਜਿਹੜਾ ਜੀਐਨ ਚ ਨੌਕਰੀ ਕਰਦਾ ਸੀ ਉਤੋਂ ਕੱਲ ਦਾ 12 ਵਜੇ ਦਾ ਚੋਰੀ ਕੀਤਾ ਹੋਇਆ ਸੀ ਔਰ ਉਸੋ ਲੋ ਜਿਹੜਾ ਥਿਆਦਾ ਨੇ ਚੋਰੀ ਕਰਨ ਤੋਂ ਬਾਅਦ ਅੱਜ ਆਪ ਨੇ ਫੇਰੇ 3:30 ਵਜੇ ਤੱਕ ਸਾੜ ਜਿਹੜੀ ਆ ਅੱਡੇ ਵਾਂਗ ਹੋ ਵੀ ਕਰਕੇ ਜਿਹੜੇ ਪਰਿਵਾਰਕ ਨੰਬਰ 2 ਸੀ ਕਰ ਉਹਨਾਂ ਨੇ ਜਿਹੜਾ ਮੌਜੂਦ ਪਾਰ ਪਾਰ ਜਮ ਗਿਆ ਇਸ ਮੱਕੇ ਜਿਹੜਾ ਪਰਿਵਾਰਕ ਮੈਂਬਰ ਨੇ ਘਰ ਵਿੱਚ ਕਰੋੜਾਂ ਦੇ ਬੋਰਾ ਹਾਲਾ ਪਰਿਵਾਰਕ ਮੈਂਬਰਾਂ ਦੇਖੋ ਕਿ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਚਾਹੀਦਾ ਪਰ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਵੱਲੋਂ ਆਪ ਵੀ ਜਿਹੜੀ ਆ ਗੋਲੀ ਮਾਰ ਕੇ ਆਪਣੀ ਹੱਤ ਮਤਿਆ ਕਰ ਲਈ ਆ ਔਰ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੀ ਕਹਿੰਦੇ ਨੇ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀ ਕੈਮਰਾਮੈਨ ਰਾਜਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਤ ਜਗਬਾਣੀ ਪੰਜਾਬ ਕੇਸਰੀ ਟੀਵੀ ਪਿੰਡ ਖੁੱਥੀ ਗੁਰਦਾਸਪੁਰ